ਨਸ਼ਿਆਂ ਰੁਧ ਚੱਲ ਰਹੀ ਜੰਗ ਦੌਰਾਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ گروਹ ਨੂੰ ਵੱਡਾ ਝਟਕਾ ਦਿੰਦੇ ਹੋਏ ਕਮਿਸ਼ਨਰ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਨਸ਼ਾ ਤਸਕਰੀ ਦੇ ਰੈਕਡ ਦਾ ਪਰਦਾ ਫਾਸ਼ ਕੀਤਾ ਹੋਰ ਕੀ ਕੀ ਬਰਾਮਦ ਕੀਤਾ ਹੈ ਆ ਉਸੇ ਤਰ੍ਹਾਂ ਸੁਣਾਉਂਦੇ ਹਾਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਸੀਪੀ ਸੀਪੀ ਸਾਹਿਬ ਅੰਮ੍ਰਿਤਸਰ ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ ਉਹਨਾਂ ਦੇ ਅਗੇਂਸਟ ਮہم ਸਾਡੀ ਆਲਰੇਡੀ ਚੱਲ ਰਹੀ ਆ ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਖ ਸਿੰਘ ਸੀਆਈਏ ਦੇ ਜਿਹੜੇ ਇਨਚਾਰਜ ਹੈ ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ ਜਿਹਦੇ ਤਹਿਤ ਦੋ ਬੰਦੇ ਸਰਜੀਤ ਸਿੰਘ ਜਿਹੜਾ ਭੱਗੂਪੁਰ ਜਨਾਲੇ ਦੇ ਵਿੱਚ ਪਿੰਡ ਐਂਡ ਇਹਦੇ ਨਾਲ ਗੁਰਕੀਰਤਾ ਬਡਾਲੀ ਇੱਥੇ ਛਾਟੇ ਦਾ ਇਹ ਦੋ ਜਾਨਿਆਂ ਨੂੰ ਅਰੈਸਟ ਕੀਤਾ ਔਰ ਇੱਕ ਐਫ ਆਈ ਆਰ 17 ਨੰਬਰ ਐਨ ਡੀ ਪੀ ਐਸ ਐਕਟ ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਆਪੀਅਮ ਔਰ 3 ਵੈਪਨ ਨੇ ਇੱਕ 32 ਬੋਰ ਰਵਾਲਵਰ ਇੱਕ ਸਪ੍ਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜੰਦਾ ਕਾਰਤੂਸ ਵੀ ਨੇ ਔਰ 20000 ਦੀ ਡਰਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ ਸਰ ਕਿਹੋ ਤੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਨਮਿਤ ਪਰ ਪਹਿਲੀ ਟੂਰ ਇਸ ਤਰ੍ਹਾਂ ਕਰਦੇ ਹਾਂ ਉਮਰ ਕਿੰਨੀ ਜਿਹੜਾ ਸਰਜੀਤ ਸਿੰਘ ਹੈ ਜੀ ਇਹ 44 ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ ਉਹ 21 ਸਾਲ ਆ ਜਿਹੜਾ ਸਰਜੀਤ ਹੈ ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਸਰਾਏ ਮੰਤਖਾ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਓਪੀਐਮ ਦਾ 2014 ਦਾ ਔਰ ਇਹ ਜਿਹੜਾ ਮੁੰਡਾ ਯੰਗ ਆ ਨੈਚੁਰਲੀਆ ਨੇ ਇਹਨੂੰ ਜਾਂ ਤਾਂ ਮਤਲਬ منی ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ ਚ ਰੁਝਾਨ ਹੈਗਾ ਇਹਨੇ ਉਹਨੂੰ ਨਾਲ ਲਾ ਲਿਆ ਸਰ ਕਿੱਥੋਂ ਲੈ ਕੇ ਆਉਂਦੇ ਸੀ ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ ਤੱਕ ਵੱਡੀ ਵੀ ਗੱਡੀ ਵੀ ਹੈ ਨਾ ਫੋਰਚਨਰ ਇੱਕ ਗੱਡੀ ਵੀ ਹੈ ਜੀ ਜਿਹੜੇ ਅਦਾ ਨੰਬਰ ਹੈ ਜੀ ਜੋ ਚਾਲੀ ਨੰਬਰ ਲਗਾਇਆ ਨਹੀਂ ਉਹ ਹਲੇ ਚੈੱਕ ਕਰ ਰਹੇ ਜੀ ਉਹਦੇ ਫਾਰਵਰਡ ਲਿੰਕ ਜਿਹੜੇ ਹਾਲੇ ਤੱਕ ਤਾਂ ਸਿਰਫ ਏਸੀ ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਆ ਜਿਹੜੇ ਬੈਕਵਰਡ ਲਿੰਕਸ ਤੋਂ ਹੀ ਇਹ ਗੱਲ ਆਈ ਹੈ ਵੀ ਝਾਰਖੰਡ ਤੋਂ ਭਾਈ ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ ਉਹ ਚ ਝਾਰਖੰਡ ਘਟਾ ਆ ਆ ਵੈਸੇ ਇਹਨ ਜਿਹੜੀ ਹਿਸਟਰੀ ਹੈ ਇਹਦੀ ਐਨਡੀਪੀਐਸ ਦੀ ਉਹ ਚ ਅੱਗੇ ਵੀ ਉਤੋਂ ਸਪਲਾਈ ਹੁੰਦੀ ਰਹੀ ਹੈ ਪਰ ਸਾਡੇ ਆ ਰੀਸੈਂਟਲੀ ਕੇਸਸ ਚ ਹੋਏ ਕੇਸ ਹੈ ਜੇ ਵੈਬਰ ਸਰ ਲੀਗਲ ਕਿੰਨੇ ਵੈਪਨ ਵੈਸੇ ਇਹਦੇ ਕੋਲ ਲਾਇਸੈਂਸ ਹੈਗਾ ਆ ਪਰ ਐਕਸਪਾਇਰ ਆ ਇਸ ਕਰਕੇ ਐਟ ਪ੍ਰੈਜ਼ੈਂਟ ਇਲੀਗਲ ਵੈਪਨ ਹੀ ਨੇ ਠੀਕ ਹੈ